ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਚਿਆਂ ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ, ਵੰਡਦੇ ਨੇ ਰਹਿੰਦੇ ਸਦਾ ਪਿਆਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਤਾਂ ਦਿਲ ਦੀਆਂ ਜਾਣੇ, ਵਿਰਲਾ ਕੋਈ ਰਮਜ ਪਛਾਣੇ। ਭਰ ਭਰ ਬੁੱਕ ਬਰਕਤ ਦਿੰਦੇ, ਪਿਆਰਿਆਂ ਦੇ ਵਣਜ ਕਰੇਂਦੇ। ਕਰਦੇ ਨੇ ਰਹਿੰਦੇ ਪਰ ਉਪਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ। ਲੋਕਾਂ ਨੂੰ ਦਿਸੇ ਫਕੀਰੀ, ਇਹਨਾਂ ਕੋਲ ਅਸਲ ਅਮੀਰੀ। ਇਹਨਾਂ ਤੇ ਰਹਿੰਦਾ ਖੁਸ਼ ਕਰਤਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਨਿਰਭਉ ਨਿਰਵੈਰ ਸਦਾ ਹੀ, ਡੁੱਬ ਰਹੇ ਜੋ ਬੇੜੇ ਤਾਰੇ। ਸੰਦਕਾਂ ਸੰਤਾਂ ਦੇ ਨਿੰਦਕਾਂ ਤਾਹੀ, ਆਪੇ ਪਰਮੇਸ਼ਰ ਮਾਰੇ। ਸਤਿਗੁਰ ਦੀ ਬਾਣੀ ਰਹੀ ਉਚਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਂਚ ਸਿਖਾਉਂਦੇ। ਚਿਹਰਿਆਂ ਤੇ ਨੂਰ ਨਿਪੱਖਦੇ, ਸੁੱਚਮ ਤੇ ਸੰਜਮ ਰੱਖਦੇ। ਨੇੜੇ ਨਾ ਦਿੰਦੇ ਆਉਣ ਵਿਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਦੁਖੀਆਂ ਦੇ ਦੁਖੜੇ ਕੱਟਦੇ, ਸੰਗੀਆਂ ਤੋਂ ਮੁਖ ਨਾ ਵੱਟਦੇ। ਗਿਆਨ ਦੇ ਬਾਣ ਮਾਰਦੇ, ਪਿਆਰਿਆਂ ਦੀਆਂ ਕੁਲਾਂ ਤਾਰਦੇ। ਜੀਵਨ ਦੀ ਦਿੰਦੇ ਬਦਲ ਨੁਹਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।